ਹੈਲੋ, ਜੈ ਪੀਰਾਂ ਦੀ, ਜੈ ਪੀਰਾਂ ਦੀ। ਅੱਜ ਪਿੰਡ ਹਿੰਮਤਪੁਰਾ ਬਾਬਾ ਹੈਦਰ ਸ਼ੇਖ ਜੀ ਦਾ ਸ਼ੁਭ ਭੰਡਾਰਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਬਾਈ ਬਲਦੇਵ ਸਿੰਘ ਜੀ ਕੈਨੇਡਾ, ਭੈਣ ਦਲਜੀਤ ਕੌਰ ਜੀ ਕੈਨੇਡਾ, ਰਾਜਵੀਰ ਕੈਨੇਡਾ, ਇਹਨਾਂ ਵੱਲੋਂ ਲਵਾਈ ਜਾਂਦੀ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਬਾਬਾ ਜੀ ਵੱਲੋਂ ਵੀ ਇਹਨਾਂ ਦਾ ਧੰਨਵਾਦ ਕੀਤਾ ਜਾਂਦਾ ਤੇ ਅਸੀਂ ਬਾਬਾ ਜੀ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਨਗਰ ਦੇ ਵਿੱਚ ਸੇਵਾ ਕਰ ਰਹੇ ਆ। ਲੰਗਰ ਲੱਗ ਰਿਹਾ, ਜਲੇਬੀਆਂ ਦਾ, ਪ੍ਰਸਾਦੇ ਦਾ ਲੰਗਰ ਚੱਲ ਰਿਹਾ ਅੱਜ ਤੇ ਅਸੀਂ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਇਹ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ ਜਿਹੜੇ ਇੱਥੇ ਸੇਵਾ ਕਰ ਰਹੇ ਆ। ਤੇ ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਨਾਲ, ਸ਼ਰਧਾ ਨਾਲ ਸੇਵਾ ਕਰਿਓ ਵੀਰੋ। ਤੇ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਸ਼ੁਰੂ ਹੋ ਗਈ, ਸ਼ੁਰੂ ਕਰੋ।
ਸ਼ੁਰੂ ਕਰਾ ਦਿਓ।
ਸ਼ੁਰੂ ਕਰ ਦਿਓ ਵੀਰੋ। ਜੈ ਪੀਰਾਂ ਦੀ, ਜੈ ਪੀਰਾਂ ਦੀ।
ਛਕ ਲਓ, ਛਕ ਲਓ।
ਹਾਂਜੀ, ਆ ਬਾਈ ਸਾਰੇ ਜਿੰਨੇ ਸੇਵਾਦਾਰ ਖੜੇ ਆ, ਸ਼ੁਰੂ ਕਰ ਦਿਓ। ਬਾਬਾ ਜੀ, ਸ਼ੁਰੂ ਕਰ ਦਿਓ, ਤੁਸੀਂ ਕਰ ਦਿਓ ਸ਼ੁਰੂ, ਕੋਈ ਚੱਕਰ ਨਹੀਂ। ਹਾਂ, ਸ਼ੁਰੂ ਕਰ ਦਿਓ। ਅੰਦਰ ਵੀ ਸੇਵਾਦਾਰ, ਜਿਹੜੇ ਆਪਣੇ ਸੇਵਾਦਾਰ ਆ ਵੀਰੇ, ਅੰਦਰ ਮਾਤਾ ਭੈਣਾਂ ਬੈਠੀਆਂ, ਉਹਨਾਂ ਵਾਸਤੇ ਵੀ ਟਰੇਆਂ ਦੇ ਵਿੱਚ ਪਾ ਕੇ ਲੈ ਜਾਓ, ਅੰਦਰ ਵੀ ਲੈ ਜਾਓ ਛਬੀਲ। ਬਹੁਤ ਬਹੁਤ ਧੰਨਵਾਦ। ਫੇਰ ਤੋਂ ਧੰਨਵਾਦ ਕਰਦੇ ਹਾਂ ਬਾਈ ਬਲਦੇਵ ਸਿੰਘ ਜੀ ਕੈਨੇਡਾ, ਭੈਣ ਦਲਜੀਤ ਕੌਰ ਕੈਨੇਡਾ, ਰਾਜਵੀਰ ਕੌਰ ਕੈਨੇਡਾ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਡਾਕਟਰ ਜਗਤਾਰ ਸਿੰਘ ਜੀ, ਇਹਨਾਂ ਦੀ ਫੈਮਿਲੀ ਵਿੱਚੋਂ ਇਹ ਸੇਵਾ ਆਈ ਆ। ਡਾਕਟਰ ਜਗਤਾਰ ਸਿੰਘ ਜੀ, ਇਹਨਾਂ ਦੀ ਫੈਮਿਲੀ ਵਿੱਚੋਂ ਸੇਵਾ ਆਈ ਆ। ਅਸੀਂ ਡਾਕਟਰ ਜਗਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ ਬਾਈ, ਜਿਹੜੇ ਲੰਗਰ ਛਕਾਉਣ ਦੀ ਸੇਵਾ ਕਰਨਗੇ ਨਾ ਸੇਵਾਦਾਰ ਆਪਣੇ।
ਥੋੜਾ ਥੋੜਾ ਹਿਸਾਬ ਦੇ ਰੱਖੇ ਪੁੱਤ।
ਹਾਂ, ਬਾਹਰੇ ਲਿਆਓ ਵੀਰੇ।